Yuva Punjab ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੇ ਮੈਂ ਇਸ ਟਾਈਮ ਮੌਜੂਦ ਹਾਂ ਮੈਟਰੋ ਦੇ ਬਾਹਰ। ਤੁਸੀਂ ਦੇਖ ਸਕਦੇ ਹੋ ਕਿ ਬਰਸਾਤ ਦੇ ਕਾਰਨ ਪਾਣੀ ਕਿੰਨਾ ਕੁ ਜ਼ਿਆਦਾ ਇੱਥੇ ਖੜ੍ਹ ਚੁੱਕਾ ਹੈ ਤੇ ਲੋਕਾਂ ਨੂੰ ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਪ੍ਰਸ਼ਾਸਨ ਸੁੱਤਾ ਪਿਆ, ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਇੱਥੋਂ ਦੇ ਵੀ ਸੀਵਰੇਜ ਬੰਦ ਪਏ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਬਹੁਤ ਹੀ ਜ਼ਿਆਦਾ ਖੜਾ ਹੋਇਆ ਹੈ ਇੱਥੇ ਵੀ। ਤੁਸੀਂ ਦੇਖ ਸਕਦੇ ਹੋ ਕਿ ਉਹ ਇੱਕ ਖੱਡੇ ਦੇ ਵਿੱਚ ਆਟੋ ਵੀ ਫਸ ਚੁੱਕਾ ਹੈ, ਕਿਉਂਕਿ ਬਰਸਾਤ ਦੇ ਪਾਣੀ ਨਾਲ ਖੱਡੇ ਦਾ ਪਤਾ ਨਹੀਂ ਲੱਗਦਾ। ਤੁਸੀਂ ਦੇਖ ਸਕਦੇ ਹੋ ਐਕਟੀਵਾ ਵਾਲਾ ਵੀ ਬੜੀ ਮੁਸ਼ਕਲ ਕੱਢਿਆ ਤੇ ਉਹ ਆਟੋ ਫਸ ਚੁੱਕਾ ਵਿੱਚ। ਤੇ ਆਹ ਦੇਖ ਲਓ ਤੁਸੀਂ ਤਸਵੀਰਾਂ ਇੱਥੋਂ ਦੀ। ਹੁਣ ਅਸੀਂ ਪਹੁੰਚ ਚੁੱਕੇ ਹਾਂ ਵੀਆਈਪੀ ਰੋਡ ਤੇ, ਤੇ ਜਿੱਦਾਂ ਕਿ ਤੁਹਾਨੂੰ ਪਤਾ ਇਹ ਰਸਤਾ ਜਾਂਦਾ ਹੈ ਲੋਹਗੜ੍ਹ ਤੋਂ ਇਹ ਪਟਿਆਲਾ ਰੋਡ ਨੂੰ ਰਸਤਾ ਚਲਾ ਜਾਂਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਰਸਾਤ ਦਾ ਉਹੀ ਹਾਲ ਹੈ, ਜਿੰਨੀਆਂ ਮਰਜ਼ੀ ਪ੍ਰਸ਼ਾਸਨ ਦੇ ਖਿਲਾਫ ਵੀਡੀਓ ਪਾ ਲਓ ਪਰ ਪ੍ਰਸ਼ਾਸਨ ਨੂੰ ਕੋਈ ਲੈਣਾ ਦੇਣਾ ਹੀ ਨਹੀਂ ਇੱਥੋਂ ਦੇ। ਤੁਸੀਂ ਆਹ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਹੁਣ ਉਹ ਬਾਈਕ ਵਾਲਾ ਰੁਕ ਗਿਆ, ਹੁਣ ਉਹਨੂੰ ਇਹ ਡਰ ਹੈ ਕਿ ਬਾਈਕ ਨਾ ਬੰਦ ਹੋ ਜਾਏ ਤੇ ਖੱਡਾ ਤਾਂ ਕੋਈ ਨਹੀਂ ਹੈਗਾ। ਇਹ ਵੀਆਈਪੀ ਰੋਡ ਹੈ ਜੀ, ਆਹ ਲੋਹਗੜ੍ਹ ਨੂੰ ਰਸਤਾ ਜਿਹੜਾ ਜਾ ਰਿਹਾ, ਦੇਖ ਸਕਦੇ ਹੋ। ਹੁਣ ਅਸੀਂ ਫਿਰ ਵੀਆਈਪੀ ਦੇ ਰੋਡ ਤੇ ਮੌਜੂਦ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਸਵਿਤਰੀ ਹੈ ਅਪਾਰਟਮੈਂਟ ਟਾਵਰ, ਸਾਰੇ ਇਹਦੇ ਦੇ ਵਿੱਚ ਹੀ ਹੈ। ਤੇ ਇਹਨਾਂ ਵੱਲੋਂ ਸੁਸਾਇਟੀ ਵਾਲੇ ਵੱਲੋਂ ਆ ਬਾਹਰ ਪਾਣੀ ਰੋਡ ਤੇ ਸਿੱਟਿਆ ਜਾ ਰਿਹਾ ਤੇ ਸਾਰਾ ਪਾਣੀ ਰੋਡ ਤੇ ਸਿੱਟਦੇ ਤੇ ਦੇਖ ਲਓ ਕਿੱਥੋਂ ਤੱਕ ਪਾਣੀ ਜਾ ਕੇ ਖੜਾ ਹੋ ਗਿਆ ਸਾਰਾ। ਦੂਸਰੀ ਸਾਈਡ ਵੀ ਪਾਣੀ ਖੜਾ ਹੋਇਆ ਤੇ ਇਹ ਸੁਸਾਇਟੀਆਂ ਵਾਲੇ ਵੀ ਸਾਰਾ ਪਾਣੀ ਸੜਕ ਤੇ ਹੀ ਸਿੱਟਦੇ ਨੇ ਤੇ ਇਹਦੇ ਵਜ੍ਹਾ ਕਰਕੇ ਸਾਈਡਲੀ ਸਾਈਡ ਸਾਰਾ ਪਾਣੀ ਖੜਾ ਹੋਇਆ। ਸਵਿਤਰੀ ਟਾਵਰ। ਤਾਂ ਹੁਣ ਅਸੀਂ ਮੌਜੂਦ ਹਾਂ ਵੀਆਈਪੀ ਰੋਡ ਦੇ ਪੈਂਟਾ ਹੋਮ ਸੁਸਾਇਟੀ ਦੇ ਬਾਹਰ ਖੜੇ ਹਾਂ ਅਸੀਂ। ਤੇ ਇੱਥੇ ਵੀ ਦੇਖ ਲਓ ਕਿ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਏਗੀ ਹਰੇਕ ਜਗ੍ਹਾ ਪਾਣੀ ਹੀ ਪਾਣੀ ਖੜਾ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਇਹ ਹੈ ਵੀਆਈਪੀ ਰੋਡ।